ਬੰਦੇ ਬਾਬਿਆਂ ਤੇ ਗੇਮਾਂ ਪਵਾ ਰਹੇ ਆ, ਬਾਬੇ ਬਾਬਿਆਂ ਦੇ ਵੈਰੀ ਬਣੇ ਹੋਏ ਆ।
ਚਾਦਰ ਚੜਾ ਕੇ ਆਇਆ ਬਾਬੇ ਦੀ ਵੀ ਜੋ ਸੱਚ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇ।
ਕਿਉਂ ਬਾਪੂ, ਕਰਾਂਗੇ ਨਾ ਕਲੀਅਰ?
ਹਾਂ, ਕਰਾਂਗੇ।
ਤੇ ਸਮਾਂ ਤੇ ਕਲੀਅਰ ਕਰਾਂਗੇ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕਰਾਂਗੇ ਸ਼ਿਵਨਾਥ ਮੋਗੇ ਵਾਲੇ ਬਾਬੇ ਨੂੰ ਲੈ ਕੇ। ਹਾਲ ਦੇ ਵਿੱਚ ਇੱਕ ਹੋਰ ਨਵਾਂ video ਸ਼ਿਵਨਾਥ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸ ਤਰੀਕੇ ਦੇ ਨਾਲ ਬਾਬੇ ਹੀ ਬਾਬੇ ਉਹਨਾਂ ਦਾ ਜਿਹੜਾ ਕਿ video ਪਾਉਣ ਤੋਂ ਰੋਕਦੇ ਨੇ ਜਾਂ ਫਿਰ ਕੰਮ ਕਰਦੇ ਨੇ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਦੱਸਾਂਗੇ ਕਿ ਆਖਰ ਕਿਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸ਼ਿਵਨਾਥ ਮੋਗੇ ਵਾਲੇ ਦੇ ਵੱਲੋਂ ਆਪਣੇ ਬਾਪੂ ਦੇ ਨਾਲ ਜਿਹੜੀ ਕਿ ਮੁਲਾਕਾਤ ਕੀਤੀ ਹੈ, ਜੋ ਉਹਨਾਂ ਦੇ ਉੱਪਰਲੇ ਗੁਰੂ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਇਹ video ਸਾਂਝਾ ਕੀਤਾ। ਇਸ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਹਾਂਜੀ, ਜੈ ਮਾਤਾ ਦੀ, ਜੈ ਮਸਤਾਂ ਦੀ, ਸਾਰਿਆਂ ਨੂੰ ਤਹਿ ਦਿਲ ਤੋਂ ਸਲਾਮ ਵਾਲੇਕਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਆਈ ਸੀ ਬਜ਼ੁਰਗਾਂ ਨੂੰ ਮਿਲਣ ਅੱਜ, ਬਹੁਤ ਦਿਨਾਂ ਤੋਂ ਮਿਲੇ ਨਹੀਂ ਸੀ ਕਿ ਦਿਲ ਉਦਾਸ ਸੀ। ਮੈਂ ਕਿਹਾ ਬਾਪੂ ਨਾਲ ਗੱਲਾਂ ਬਾਤਾਂ ਕਰਕੇ ਆਈਏ, ਪਰ ਅਸੀਂ ਗੱਲਾਂ ਬਾਤਾਂ ਸਾਂਝੀਆਂ ਕੀਤਾ। ਕੁਛ ਕੁ ਬਾਪੂ ਦੇ ਦਿਲ ਦੇ ਵਿੱਚ ਵੀ ਗੁੱਸਾ ਸੀਗਾ, ਮੇਰੇ ਦਿਲ ਦੇ ਵਿੱਚ ਵੀ ਗੁੱਸਾ ਸੀਗਾ। ਉਹ ਸਾਰਾ ਸਾਡਾ ਅੱਜ ਹੋ ਗਿਆ ਫਤਿਹ। ਅਸੀਂ ਟਾਈਮ ਆਉਣ ਤੇ ਆ ਜਿਹੜੇ ਬੰਦੇ ਬਾਬਿਆਂ ਤੇ ਗੇਮਾਂ ਪਵਾ ਰਹੇ ਆ, ਬਾਬਿਆਂ ਦੀਆਂ video ਬੰਦ ਕਰਵਾ ਰਹੇ ਆ, ਸਾਰਾ ਕੁਝ ਕਰਾ ਰਹੇ ਆ। ਲਾਗ ਡਾਟ ਸਾਡੀ ਕਿਸੇ ਨਾਲ ਨਹੀਂ, ਬਾਬੇ ਬਾਬਿਆਂ ਦੇ ਵੈਰੀ ਬਣੇ ਹੋਏ ਆ। ਇਹਦੇ ਕੋਲ ਉਹ ਗੱਲ, ਇਹਦੇ ਕੋਲ ਉਹ ਗੱਲ। ਸਮਾਂ ਆਉਣ ਤੇ ਕਿਉਂ ਬਾਪੂ, ਕਰਾਂਗੇ ਨਾ ਕਲੀਅਰ?
ਹਾਂ, ਕਰਾਂਗੇ।
ਤੇ ਸਮਾਂ ਆਉਣ ਤੇ ਕਲੀਅਰ ਕਰਾਂਗੇ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ ਨਹੀਂ।
ਸਾਰਿਆਂ ਨੂੰ ਜੈ ਮਸਤਾਂ ਦੀ। ਅੱਜ ਬੇਟਾ ਤੇਰੇ ਆਉਣ ਨਾਲ ਸਾਨੂੰ ਜਿਹੜਾ ਮਨ ਦੇ ਵਿੱਚ 20 ਕੁ ਦਿਨਾਂ ਤੋਂ ਦਬਕ ਸੀਗਾ, ਬਹੁਤ ਵੱਡਾ ਸੀਗਾ ਇਹ। ਅੱਜ ਮੈਂ ਬਾਬੇ ਲੱਡੂ ਦੀ ਦਰਗਾਹ ਤੇ ਜਾ ਕੇ ਆਇਆ, ਸਾਡੇ ਉਹ ਦਾਦਾ ਪੀਰ ਹੈ ਬਸ ਮੈਂ ਉੱਥੇ ਹੀ ਇੱਕੋ ਹੀ ਸਹੁੰ ਪਾ ਕੇ ਆਇਆ, ਚਾਦਰ ਚੜਾ ਕੇ ਆਇਆ ਬਾਬੇ ਦੀ ਵੀ ਜੋ ਸੱਚ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇ।
ਜੀ। ਆ ਗਿਆ।
ਕਿਉਂਕਿ ਮੇਰਾ ਨਾਂ ਬਹੁਤ ਲੋਕ ਵਰਤ ਰਹੇ ਸੀ ਕਿ ਇਹ ਰਲਿਆ ਹੋਇਆ, ਇਹ ਉਹਦੇ ਨਾਲ ਰਲਿਆ, ਇਹ ਬਾਬਿਆਂ ਤੇ ਗੇਮਾਂ ਪਵਾ ਰਿਹਾ। ਹੁਣ ਪਵਾ ਰਹੇ ਆਪ ਆ ਤੇ ਨਾਂ ਮੇਰਾ ਵਰਤ ਰਹੇ।
ਸਿਆਸਤਾਂ ਹੋਰ ਰਚ ਰਹੇ ਆ, ਮੋਢੇ ਤੇ ਤੁਹਾਡੇ ਰੱਖ ਕੇ ਚਲਾ ਰਹੇ ਆ, ਬਦਨਾਮੀ ਤੁਹਾਡੇ ਕਰਾ ਰਹੇ ਆ। ਸਿਆਸਤ ਪਿੱਛੋਂ ਕਿਸੇ ਬੰਦੇ ਦੀ ਹੋਰ ਆ।
ਹੋਰ।
ਉਹ ਵੀ ਅੱਲਾ ਦੀ ਮਿਹਰ ਨਾਲ ਟਾਈਮ ਆਉਣ ਤੇ ਬੋਲਾਂਗੇ। ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਜੈ। ਬੰਦੇ ਬਾਬਿਆਂ ਤੇ ਗੇਮਾਂ ਪਵਾ ਰਹੇ ਆ, ਬਾਬੇ ਬਾਬਿਆਂ ਦੇ ਵੈਰੀ ਬਣੇ ਹੋਏ ਆ।
ਚਾਦਰ ਚੜਾ ਕੇ ਆਇਆ ਬਾਬੇ ਦੀ ਵੀ ਜੋ ਸੱਚ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇ।
ਕਿਉਂ ਬਾਪੂ, ਕਰਾਂਗੇ ਨਾ ਕਲੀਅਰ?
ਹਾਂ, ਕਰਾਂਗੇ।
ਤੇ ਸਮਾਂ ਤੇ ਕਲੀਅਰ ਕਰਾਂਗੇ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. ਗੱਲ ਕਰਾਂਗੇ ਸ਼ਿਵਨਾਥ ਮੋਗੇ ਵਾਲੇ ਬਾਬੇ ਨੂੰ ਲੈ ਕੇ। ਹਾਲ ਦੇ ਵਿੱਚ ਇੱਕ ਹੋਰ ਨਵਾਂ video ਸ਼ਿਵਨਾਥ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਿਸ ਤਰੀਕੇ ਦੇ ਨਾਲ ਬਾਬੇ ਹੀ ਬਾਬੇ ਉਹਨਾਂ ਦਾ ਜਿਹੜਾ ਕਿ video ਪਾਉਣ ਤੋਂ ਰੋਕਦੇ ਨੇ ਜਾਂ ਫਿਰ ਕੰਮ ਕਰਦੇ ਨੇ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਦੱਸਾਂਗੇ ਕਿ ਆਖਰ ਕਿਹਨਾਂ ਦੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸ਼ਿਵਨਾਥ ਮੋਗੇ ਵਾਲੇ ਦੇ ਵੱਲੋਂ ਆਪਣੇ ਬਾਪੂ ਦੇ ਨਾਲ ਜਿਹੜੀ ਕਿ ਮੁਲਾਕਾਤ ਕੀਤੀ ਹੈ, ਜੋ ਉਹਨਾਂ ਦੇ ਉੱਪਰਲੇ ਗੁਰੂ ਨੇ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਇਸ ਦੌਰਾਨ ਉਹਨਾਂ ਨੇ ਇਹ video ਸਾਂਝਾ ਕੀਤਾ। ਇਸ ਦੇ ਵਿੱਚ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਹਾਂਜੀ, ਜੈ ਮਾਤਾ ਦੀ, ਜੈ ਮਸਤਾਂ ਦੀ, ਸਾਰਿਆਂ ਨੂੰ ਤਹਿ ਦਿਲ ਤੋਂ ਸਲਾਮ ਵਾਲੇਕਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਆਈ ਸੀ ਬਜ਼ੁਰਗਾਂ ਨੂੰ ਮਿਲਣ ਅੱਜ, ਬਹੁਤ ਦਿਨਾਂ ਤੋਂ ਮਿਲੀ ਨਹੀਂ ਸੀਗੀ, ਦਿਲ ਉਦਾਸ ਸੀ। ਮੈਂ ਕਿਹਾ ਬਾਪੂ ਨਾਲ ਗੱਲਾਂ ਬਾਤਾਂ ਕਰਕੇ ਆਈਏ, ਪਰ ਅਸੀਂ ਗੱਲਾਂ ਬਾਤਾਂ ਸਾਂਝੀਆਂ ਕੀਤਾ। ਕੁਛ ਕੁ ਬਾਪੂ ਦੇ ਦਿਲ ਦੇ ਵਿੱਚ ਵੀ ਗੁੱਸਾ ਸੀਗਾ, ਮੇਰੇ ਦਿਲ ਦੇ ਵਿੱਚ ਵੀ ਗੁੱਸਾ ਸੀਗਾ। ਉਹ ਸਾਰਾ ਸਾਡਾ ਅੱਜ ਹੋ ਗਿਆ ਫਤਿਹ। ਅਸੀਂ ਟਾਈਮ ਆਉਣ ਤੇ ਆ ਜਿਹੜੇ ਬੰਦੇ ਬਾਬਿਆਂ ਤੇ ਗੇਮਾਂ ਪਵਾ ਰਹੇ ਆ, ਬਾਬਿਆਂ ਦੀਆਂ video ਬੰਦ ਕਰਵਾ ਰਹੇ ਆ, ਸਾਰਾ ਕੁਝ ਕਰਾ ਰਹੇ ਆ। ਲਾਗ ਡਾਟ ਸਾਡੀ ਕਿਸੇ ਨਾਲ ਨਹੀਂ, ਬਾਬੇ ਬਾਬਿਆਂ ਦੇ ਵੈਰੀ ਬਣੇ ਹੋਏ ਆ। ਇਹਦੇ ਕੋਲ ਉਹ ਗੱਲ, ਇਹਦੇ ਕੋਲ ਉਹ ਗੱਲ। ਸਮਾਂ ਆਉਣ ਤੇ ਕਿਉਂ ਬਾਪੂ ਕਰਾਂਗੇ ਨਾ ਕਲੀਅਰ?
ਹਾਂ, ਕਰਾਂਗੇ।
ਤੇ ਸਮਾਂ ਆਉਣ ਤੇ ਕਲੀਅਰ ਕਰਾਂਗੇ ਕਿਹੜੇ ਕਿਹੜੇ ਬੰਦੇ ਆ, ਕਿਹੜੇ ਕਿਹੜੇ ਨਹੀਂ।
ਸਾਰਿਆਂ ਨੂੰ ਜੈ ਮਸਤਾਂ ਦੀ। ਅੱਜ ਬੇਟਾ ਤੇਰੇ ਆਉਣ ਨਾਲ ਸਾਨੂੰ ਜਿਹੜਾ ਮਨ ਦੇ ਵਿੱਚ 20 ਕੁ ਦਿਨਾਂ ਤੋਂ ਦਬਕ ਸੀਗਾ, ਬਹੁਤ ਵੱਡਾ ਸੀਗਾ ਇਹ। ਅੱਜ ਮੈਂ ਬਾਬੇ ਲੱਡੂ ਦੀ ਦਰਗਾਹ ਤੇ ਜਾ ਕੇ ਆਇਆ, ਸਾਡੇ ਉਹ ਦਾਦਾ ਪੀਰ ਹੈ ਬਸ ਮੈਂ ਉੱਥੇ ਹੀ ਇੱਕੋ ਹੀ ਸਹੁੰ ਪਾ ਕੇ ਆਇਆ, ਚਾਦਰ ਚੜਾ ਕੇ ਆਇਆ ਬਾਬੇ ਦੀ, ਵੀ ਜੋ ਸੱਚ ਆ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇ।
ਜੀ। ਆ ਗਿਆ।
ਕਿਉਂਕਿ ਮੇਰਾ ਨਾਂ ਬਹੁਤ ਲੋਕ ਵਰਤ ਰਹੇ ਸੀ ਕਿ ਇਹ ਰਲਿਆ ਹੋਇਆ, ਇਹ ਉਹਦੇ ਨਾਲ ਰਲਿਆ, ਇਹ ਬਾਬਿਆਂ ਤੇ ਗੇਮਾਂ ਪਵਾ ਰਿਹਾ। ਹੁਣ ਪਵਾ ਰਹੇ ਆਪ ਆ ਤੇ ਨਾਂ ਮੇਰਾ ਵਰਤ ਰਹੇ।
ਸਿਆਸਤਾਂ ਉਹ ਰਚ ਰਹੇ ਆ, ਮੋਢੇ ਤੇ ਤੁਹਾਡੇ ਰੱਖ ਕੇ ਚਲਾ ਰਹੇ ਆ, ਬਦਨਾਮੀ ਤੁਹਾਡੀ ਕਰਾ ਰਹੇ ਆ, ਸਿਆਸਤ ਪਿੱਛੋਂ ਕਿਸੇ ਬੰਦੇ ਦੀ ਹੋਰ ਆ।
ਹੋਰ।
ਉਹ ਵੀ ਅੱਲਾ ਦੀ ਮਿਹਰ ਨਾਲ ਟਾਈਮ ਆਉਣ ਤੇ ਬੋਲਾਂਗੇ। ਸਤਿ ਸ੍ਰੀ ਅਕਾਲ, ਜੈ ਮਾਤਾ ਦੀ, ਜੈ।